ਮੁਤਾਬਿਕ ਆ ਰਹੇ ਰੁਝਾਨਾਂ ਤੇ ਕਾਫੀ ਅੱਗੇ ਚੱਲ ਰਹੀ ਆ। ਪਰ ਦੂਜੇ ਪਾਸੇ ਅਸੀਂ ਇਸ ਸੀਟ ਤੇ ਜਿਹੜੀ ਗੱਲ ਕਰ ਰਹੇ ਹਾਂ ਤੇ ਇਸ ਸੀਟ ਤੇ ਜਿਹੜੇ ਹੁਣ ਤੱਕ ਦੇ ਆਂਕੜੇ ਨੇ ਉਹ ਕਾਫੀ ਹੈਰਾਨ ਕਰਨ ਵਾਲੇ ਨੇ। ਤੇ ਦੂਜੇ ਪਾਸੇ ਇਸ ਦੇ ਨਾਲ ਜਿਹੜੀਆਂ ਮੁੱਖ ਤੌਰ ਤੇ ਵੱਡੀਆਂ ਸੀਟਾਂ ਨੇ ਉਹਨਾਂ ਦੀ ਜੇਕਰ ਗੱਲ ਕਰੀਏ ਤੇ ਇੱਥੇ ਉੱਤਰ ਪ੍ਰਦੇਸ਼ ਦੇ ਵਿੱਚ ਹਾਲਾਂਕਿ ਪੰਜਾਬ ਦੀ, ਹਰਿਆਣਾ ਦੀ, ਰਾਜਸਥਾਨ ਦੀ ਜਾਂ ਹੋਰ ਕਈ ਮੁਲਕਾਂ ਦੀ ਜਿੱਥੇ ਗੱਲ ਹੋ ਰਹੀ ਆ, ਉਸ ਦੇ ਨਾਲ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਡੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਦੇਖੀਆਂ ਜਾਂਦੀਆਂ ਨੇ ਤੇ ਇੱਥੇ ਅੱਸੀ ਸੀਟਾਂ ਨੇ ਤੇ ਉਨਤਾਲੀ ਦੇ ਵਿੱਚ ਭਾਜਪਾ ਅੱਗੇ ਚੱਲ ਰਹੀ ਹੈ ਤੇ ਉਨੱਤੀ ਦੇ ਵਿੱਚ ਐਸਪੀ, ਤੇ ਇੱਥੇ ਇੰਦੀ ਜਿਹੜੀ ਆਈਐਨਸੀ ਆ ਉਹਦੀ ਹਾਲਤ ਇੱਥੇ ਵੀ ਪਤਲੀ ਵੇਖੀ ਜਾ ਰਹੀ ਆ। ਹਾਲਾਂਕਿ ਪੂਰੇ ਮੁਲਕ ਦੇ ਵਿੱਚ ਅਲੱਗ-ਅਲੱਗ ਸੀਟਾਂ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦੀ ਗੱਲ ਕਰੀਏ, ਇੱਥੇ ਜਿਹੜੀ ਆ ਆਮ ਆਦਮੀ ਪਾਰਟੀ ਤਿੰਨ ਸੀਟਾਂ ਤੇ, ਤੇ ਹੁਣ ਜਿਹੜੇ ਰੁਝਾਨ ਆ ਰਹੇ ਨੇ ਉਹਦੇ 'ਚ ਕਾਂਗਰਸ ਛੇ ਸੀਟਾਂ ਤੋਂ ਅੱਗੇ ਚੱਲ ਰਹੀ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਦੋ ਸੀਟਾਂ ਤੇ ਆਪ ਦੀ ਬੜਤ ਇਸ ਵੇਲੇ ਬਣਾਈ ਹੋਈ ਆ। ਤੇ ਇਸ ਦੇ ਨਾਲ ਹੀ ਅਗਰ ਮੁੱਖ ਤੌਰ ਤੇ ਇੱਕ ਵਾਰੀ ਮੁੜ ਤੋਂ ਨਜ਼ਰ ਮਾਰਦੇ ਹਾਂ ਉੱਤਰ ਪ੍ਰਦੇਸ਼ ਦੀ ਉਸ ਸੀਟ ਤੇ ਜਿੱਥੇ ਇਸ ਵੇਲੇ ਸਭ ਤੋਂ ਵੱਧ ਜਿਹੜੀ ਚਰਚਾ ਦਾ ਵਿਸ਼ੇ ਬਣੀ ਹੋਈ ਆ ਉਹ ਵਾਰਾਣਸੀ ਦੀ ਸੀਟ ਆ। ਤੇ ਵਾਰਾਣਸੀ ਦੀ ਸੀਟ ਤੇ ਹੁਣ ਤਾਜ਼ਾ ਕੀ ਅਪਡੇਟ ਆ ਰਿਹਾ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੀ ਆ ਉਹ ਬੜਤ ਹਾਸਲ ਕੀਤੀ ਆ, ਪਰ ਇਹ ਜਿਹੜੀ ਬੜਤ ਹੈ ਇਹ ਛੇ ਸੌ ਉੱਨੀ ਵੋਟਾਂ ਦੀ ਆ। ਹੁਣ ਜਿਹੜਾ ਸਮਾਂ ਹੋਇਆ ਉਹ ਸਵਾ ਦਸ ਦੇ ਆਲੇ ਦੁਆਲੇ ਹੋਇਆ ਤੇ ਹੁਣ ਜਿਹੜੇ ਤਿੰਨ ਹਜ਼ਾਰ ਛੱਤੀ ਹਜ਼ਾਰ ਚਾਰ ਸੌ ਚੌਵੀ ਜਿਹੜੇ ਵੋਟ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਤੇ ਇੱਥੇ ਅਜੇ ਰਾਏ ਜਿਹੜੇ ਨੇ ਉਹ ਪੈਂਤੀ ਹਜ਼ਾਰ ਅੱਠ ਸੌ ਪੰਜ ਵੋਟਾਂ ਮਿਲੀਆਂ ਨੇ। ਤੇ ਪੂਰੇ ਮੁਲਕ ਦੇ ਵਿੱਚ ਜਿਹੜੀਆਂ ਸਥਿਤੀਆਂ ਵੇਖੀਆਂ ਜਾ ਰਹੀਆਂ ਨੇ ਉਹ ਕੱਲੇ ਕੱਲੇ ਸਟੇਟ ਦੀ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਉੱਤਰ ਪ੍ਰਦੇਸ਼ ਦੇ ਵਿੱਚ ਤੁਹਾਨੂੰ ਦੱਸਦੀਆਂ। ਇਸ ਦੇ ਨਾਲ ਜਿਹੜੀ ਚੰਡੀਗੜ੍ਹ ਸੀਟ ਹੈ, ਕਿਉਂਕਿ ਉੱਤਰ ਭਾਰਤ ਦੇ ਵਿੱਚ ਇਹਦੀ ਚਰਚਾ ਤੇ ਇੱਥੇ ਜਿਹੜੇ ਮਨੀਸ਼ ਤਿਵਾੜੀ ਉਹ ਅੱਗੇ ਦੱਸੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸੰਜੇ ਸਿੰਘ ਨੇ ਉਹਨਾਂ ਨੂੰ ਅਜੇ ਤੱਕ ਜਿਹੜੀ ਇਹਨਾਂ ਦਾ ਆંકੜਾ ਵੇਖਿਆ ਜਾ ਰਿਹਾ ਮਨੀਸ਼ ਤਿਵਾੜੀ ਤੇ ਸੰਜੇ ਟੰਡਨ ਦੇ ਵਿੱਚ ਉਹ ਸੱਤ ਸੌ ਉਨਤਾਲੀ ਵੋਟਾਂ ਦਾ ਵੇਖਿਆ ਜਾ ਰਿਹਾ। ਤੇ ਇਸ ਦੇ ਨਾਲ ਹੋਰ ਜਿਹੜੀਆਂ ਸੀਟਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਅਜੇ ਕਾਂਡੇ ਕੰਡੇ ਦੀ ਟੱਕਰ ਵੇਖੀ ਜਾ ਰਹੀ ਹੈ। ਹਾਲਾਂਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਮੁਲਕ ਦੇ ਵਿੱਚ ਦੋ ਸੌ ਨੌਂ ਸੀਟਾਂ ਤੇ ਟੋਟਲ ਦੋ ਸੌ ਦਸ ਸੀਟਾਂ, ਕਿਉਂਕਿ ਸੂਰਤ ਦੀ ਨਿਰਦਲੀ ਜਿੱਥੇ ਉਮੀਦਵਾਰਾਂ ਨੇ ਆਪ ਹੀ ਫੈਸਲਾ ਕਰ ਲਿਆ ਸੀ, ਉੱਥੇ ਇੱਕ ਉਮੀਦਵਾਰ ਨੂੰ ਉੱਥੇ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੇ ਖਾਤੇ ਵਿੱਚ ਉਹ ਸੀਟ ਆ ਚੁੱਕੀ ਆ। ਤੇ ਉਸ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਅੱਸੀ ਸੀਟਾਂ ਇੱਥੇ ਮਿਲਦੀਆਂ ਨਜ਼ਰ ਆ ਰਹੀਆਂ ਨੇ, ਸਮਾਜਵਾਦੀ ਪਾਰਟੀ ਨੂੰ ਉਨੱਤੀ ਤੇ ਇਸੇ ਤਰ੍ਹਾਂ ਵੱਖ-ਵੱਖ ਜਿਹੜੀਆਂ ਪਾਰਟੀਆਂ, ਜੇ ਅਗਰ ਅਸੀਂ ਕੁੱਲ ਗੱਲ ਕਰੀਏ ਤਾਂ ਹੁਣ ਤੱਕ ਚਾਰ ਸੌ ਛਪੰਜਾ ਤੇ ਚਾਰ ਸੌ ਸਤਵੰਜਾ ਦੀ ਇੱਥੇ ਦੇਖਿਆ ਜਾ ਸਕਦਾ ਕੁੱਲ ਆંકੜਾ। ਲੇਕਿਨ ਸਭ ਤੋਂ ਵੱਧ ਜਿਹੜੀਆਂ ਸੀਟਾਂ ਦੇਖੀਆਂ ਜਾ ਰਹੀਆਂ ਨੇ ਉਹ ਦੋ ਸੌ ਦਸ ਸੀਟਾਂ ਭਾਜਪਾ ਦੇ ਪਾਸੇ ਜਾ ਰਹੀਆਂ ਨੇ, ਜਿਹੜੇ ਰੁਝਾਨ ਇਸ ਵੇਲੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਆ ਰਹੇ ਨੇ। ਤੇ ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੁਣ ਬੜਤ ਉਹਨਾਂ ਦੀ ਸੀਟ ਵਾਰਾਣਸੀ ਤੋਂ ਵੇਖੀ ਜਾ ਰਹੀ ਆ। ਹਾਲਾਂਕਿ ਆંਕੜਾ ਥੋੜੇ ਹੀ ਵੋਟਾਂ ਦਾ ਛੇ ਸੌ ਦੇ ਕਰੀਬ ਵੋਟ ਨੇ ਉਹਦੇ ਵਿੱਚ ਹੀ ਦੇਖਿਆ ਜਾ ਰਿਹਾ।
ਇਸ ਵੇਲੇ jagbani ਤੇ ਤੁਹਾਨੂੰ ਬਹੁਤ ਵੱਡੀ ਖਬਰ ਦੱਸਣ ਜਾ ਰਹੇ ਹਾਂ, ਕਿਉਂਕਿ ਇਸ ਵੇਲੇ ਵਾਰਾਣਸੀ ਸੀਟ, ਜਿਸ ਤੇ ਪੂਰੇ ਮੁਲਕ ਦੀਆਂ ਨਹੀਂ ਪੂਰੇ ਦੁਨੀਆ ਭਰ ਦੀਆਂ ਨਿਗਾਹਾਂ ਨੇ ਕਿ ਇਸ ਸੀਟ ਤੇ ਕੌਣ ਅੱਗੇ ਤੇ ਕੌਣ ਪਿੱਛੇ ਚੱਲ ਰਿਹਾ। ਹਾਲਾਂਕਿ ਹੁਣ ਤੱਕ ਜਿਹੜੇ ਅੰਕੜੇ ਆ ਰਹੇ ਨੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ, ਉਹਦੇ ਵਿੱਚ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਅਜੇ ਉਹ ਅੱਗੇ ਚੱਲ ਰਹੇ ਨੇ ਚਾਰ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ, ਤੇ ਇਸ ਦੇ ਨਾਲ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪ ਇਸ ਸੀਟ ਤੇ ਖੜੇ ਹੋਏ ਨੇ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਥੋਂ ਚੋਣਾਂ ਲੜੀਆਂ ਨੇ। ਤੇ ਹੁਣ ਇਸ ਵਾਰ ਜਿਹੜੇ ਅੰਕੜੇ ਨੇ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਅਜੇ ਰਾਏ ਜਿਹੜੇ ਨੇ ਉਹ ਅਠਾਰਾਂ ਹਜ਼ਾਰ ਛੇ ਸੌ ਉਨੱਤੀ ਤੇ ਉਸ ਤੋਂ ਬਾਅਦ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੌਦਾਂ ਹਜ਼ਾਰ ਪੰਜ ਸੌ ਚਾਲੀ ਤੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਹਨ ਉਹ ਦੋ ਹਜ਼ਾਰ ਇੱਕ ਸੌ ਅਠੱਤਰ ਵੋਟਾਂ ਤੇ ਚੱਲ ਰਹੇ ਨੇ। ਤੇ ਇਹ ਸਾਰੀ ਜਿਹੜੀ ਇਹ ਡਾਟਾ ਇਹ ਤੁਸੀਂ ਵੇਖ ਸਕਦੇ ਹੋ, ਲੇਕਿਨ ਇਹ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਕੁਝ ਵਕਤ ਬਾਅਦ, ਕੁਝ ਸਮੇਂ ਬਾਅਦ ਜਿਹੜਾ ਉਹ ਚੇਂਜ ਹੋ ਰਿਹਾ। ਕਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਲਗਾਤਾਰ ਹੀ ਸਵੇਰ ਤੋਂ ਜਦੋਂ ਤੋਂ ਰੁਝਾਨ ਆਣੇ ਸ਼ੁਰੂ ਹੁੰਦੇ ਸੀ ਉੱਥੇ ਅੱਗੇ ਚੱਲਦੇ ਸੀ, ਪਰ ਮੋਟੇ-ਮੋਟੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਪੂਰੇ ਮੁਲਕ ਦੇ ਵਿੱਚ ਇਸ ਵਕਤ ਜਿਹੜੀ ਆ ਉਹ ਭਾਜਪਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ ਆ ਰਹੇ ਰੁਝਾਨਾਂ ਤੇ ਕਾਫੀ ਅੱਗੇ ਚੱਲ ਰਹੀ ਆ। ਪਰ ਦੂਜੇ ਪਾਸੇ ਅਸੀਂ ਇਸ ਸੀਟ ਤੇ ਜਿਹੜੀ ਗੱਲ ਕਰ ਰਹੇ ਹਾਂ ਤੇ ਇਸ ਸੀਟ ਤੇ ਜਿਹੜੇ ਹੁਣ ਤੱਕ ਦੇ ਅੰਕੜੇ ਨੇ ਉਹ ਕਾਫੀ ਹੈਰਾਨ ਕਰਨ ਵਾਲੇ ਨੇ। ਤੇ ਦੂਜੇ ਪਾਸੇ ਇਸ ਦੇ ਨਾਲ ਜਿਹੜੀਆਂ ਮੁੱਖ ਤੌਰ ਤੇ ਵੱਡੀਆਂ ਸੀਟਾਂ ਨੇ ਉਹਨਾਂ ਦੀ ਜੇਕਰ ਗੱਲ ਕਰੀਏ ਤੇ ਇੱਥੇ ਉੱਤਰ ਪ੍ਰਦੇਸ਼ ਦੇ ਵਿੱਚ, ਹਾਲਾਂਕਿ ਪੰਜਾਬ ਦੀ, ਹਰਿਆਣਾ ਦੀ, ਰਾਜਸਥਾਨ ਦੀ ਜਾਂ ਹੋਰ ਕਈ ਮੁਲਕਾਂ ਦੀ ਜਿੱਥੇ ਗੱਲ ਹੋ ਰਹੀ ਆ, ਉਸ ਦੇ ਨਾਲ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਡੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਦੇਖੀਆਂ ਜਾਂਦੀਆਂ ਨੇ ਤੇ ਇੱਥੇ ਅੱਸੀ ਸੀਟਾਂ ਨੇ ਤੇ ਉਨਤਾਲੀ ਦੇ ਵਿੱਚ ਭਾਜਪਾ ਅੱਗੇ ਚੱਲ ਰਹੀ ਹੈ ਤੇ ਉਨੱਤੀ ਦੇ ਵਿੱਚ ਐਸਪੀ, ਤੇ ਇੱਥੇ ਇੰਦੀ ਜਿਹੜੀ ਆਈਐਨਸੀ ਆ ਉਹਦੀ ਹਾਲਤ ਇੱਥੇ ਵੀ ਪਤਲੀ ਵੇਖੀ ਜਾ ਰਹੀ ਆ। ਹਾਲਾਂਕਿ ਪੂਰੇ ਮੁਲਕ ਦੇ ਵਿੱਚ ਅਲੱਗ-ਅਲੱਗ ਸੀਟਾਂ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦੀ ਗੱਲ ਕਰੀਏ, ਇੱਥੇ ਜਿਹੜੀ ਆ ਆਮ ਆਦਮੀ ਪਾਰਟੀ ਤਿੰਨ ਸੀਟਾਂ ਤੇ, ਤੇ ਹੁਣ ਜਿਹੜੇ ਰੁਝਾਨ ਆ ਰਹੇ ਨੇ ਉਹਦੇ 'ਚ ਕਾਂਗਰਸ ਛੇ ਸੀਟਾਂ ਤੋਂ ਅੱਗੇ ਚੱਲ ਰਹੀ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਦੋ ਸੀਟਾਂ ਤੇ ਆਪ ਦੀ ਬੜਤ ਇਸ ਵੇਲੇ ਬਣਾਈ ਹੋਈ ਆ। ਤੇ ਇਸ ਦੇ ਨਾਲ ਹੀ ਅਗਰ ਮੁੱਖ ਤੌਰ ਤੇ ਇੱਕ ਵਾਰੀ ਮੁੜ ਤੋਂ ਨਜ਼ਰ ਮਾਰਦੇ ਹਾਂ ਉੱਤਰ ਪ੍ਰਦੇਸ਼ ਦੀ ਉਸ ਸੀਟ ਤੇ ਜਿੱਥੇ ਇਸ ਵੇਲੇ ਸਭ ਤੋਂ ਵੱਧ ਜਿਹੜੀ ਚਰਚਾ ਦਾ ਵਿਸ਼ੇ ਬਣੀ ਹੋਈ ਆ ਉਹ ਵਾਰਾਣਸੀ ਦੀ ਸੀਟ ਆ, ਤੇ ਵਾਰਾਣਸੀ ਦੀ ਸੀਟ ਤੇ ਹੁਣ ਤਾਜ਼ਾ ਕੀ ਅਪਡੇਟ ਆ ਰਿਹਾ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੀ ਆ ਉਹ ਬੜਤ ਹਾਸਲ ਕੀਤੀ ਆ, ਪਰ ਇਹ ਜਿਹੜੀ ਬੜਤ ਹੈ ਇਹ ਛੇ ਸੌ ਉੱਨੀ ਵੋਟਾਂ ਦੀ ਆ। ਹੁਣ ਜਿਹੜਾ ਸਮਾਂ ਹੋਇਆ ਉਹ ਸਵਾ ਦਸ ਦੇ ਆਲੇ ਦੁਆਲੇ ਹੋਇਆ ਤੇ ਹੁਣ ਜਿਹੜੇ ਤਿੰਨ ਹਜ਼ਾਰ ਛੱਤੀ ਹਜ਼ਾਰ ਚਾਰ ਸੌ ਚੌਵੀ ਜਿਹੜੇ ਵੋਟ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਤੇ ਇੱਥੇ ਅਜੇ ਰਾਏ ਜਿਹੜੇ ਨੇ ਉਹ ਪੈਂਤੀ ਹਜ਼ਾਰ ਅੱਠ ਸੌ ਪੰਜ ਵੋਟਾਂ ਮਿਲੀਆਂ ਨੇ। ਤੇ ਪੂਰੇ ਮੁਲਕ ਦੇ ਵਿੱਚ ਜਿਹੜੀਆਂ ਸਥਿਤੀਆਂ ਵੇਖੀਆਂ ਜਾ ਰਹੀਆਂ ਨੇ ਉਹ ਕੱਲੇ ਕੱਲੇ ਸਟੇਟ ਦੀ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਉੱਤਰ ਪ੍ਰਦੇਸ਼ ਦੇ ਵਿੱਚ ਤੁਹਾਨੂੰ ਦੱਸਦੀਆਂ।
ਇਸ ਦੇ ਨਾਲ ਜਿਹੜੀ ਚੰਡੀਗੜ੍ਹ ਸੀਟ ਹੈ, ਕਿਉਂਕਿ ਉੱਤਰ ਭਾਰਤ ਦੇ ਵਿੱਚ ਇਹਦੀ ਚਰਚਾ ਤੇ ਇੱਥੇ ਜਿਹੜੇ ਮਨੀਸ਼ ਤਿਵਾੜੀ ਉਹ ਅੱਗੇ ਦੱਸੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸੰਜੇ ਸਿੰਘ ਨੇ ਉਹਨਾਂ ਨੂੰ ਅਜੇ ਤੱਕ ਜਿਹੜੀ ਇਹਨਾਂ ਦਾ ਆંકੜਾ ਵੇਖਿਆ ਜਾ ਰਿਹਾ ਮਨੀਸ਼ ਤਿਵਾੜੀ ਤੇ ਸੰਜੇ ਟੰਡਨ ਦੇ ਵਿੱਚ ਉਹ ਸੱਤ ਸੌ ਉਨਤਾਲੀ ਵੋਟਾਂ ਦਾ ਵੇਖਿਆ ਜਾ ਰਿਹਾ। ਤੇ ਇਸ ਦੇ ਨਾਲ ਹੋਰ ਜਿਹੜੀਆਂ ਸੀਟਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਅਜੇ ਕਾਂਡੇ ਕੰਡੇ ਦੀ ਟੱਕਰ ਵੇਖੀ ਜਾ ਰਹੀ ਹੈ। ਹਾਲਾਂਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਮੁਲਕ ਦੇ ਵਿੱਚ ਦੋ ਸੌ ਨੌਂ ਸੀਟਾਂ ਤੇ ਟੋਟਲ ਦੋ ਸੌ ਦਸ ਸੀਟਾਂ, ਕਿਉਂਕਿ ਸੂਰਤ ਦੀ ਨਿਰਦਲੀ ਜਿੱਥੇ ਉਮੀਦਵਾਰਾਂ ਨੇ ਆਪ ਹੀ ਫੈਸਲਾ ਕਰ ਲਿਆ ਸੀ, ਉੱਥੇ ਇੱਕ ਉਮੀਦਵਾਰ ਨੂੰ ਉੱਥੇ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੇ ਖਾਤੇ ਵਿੱਚ ਉਹ ਸੀਟ ਆ ਚੁੱਕੀ ਆ। ਤੇ ਉਸ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਅੱਸੀ ਸੀਟਾਂ ਇੱਥੇ ਮਿਲਦੀਆਂ ਨਜ਼ਰ ਆ ਰਹੀਆਂ ਨੇ, ਸਮਾਜਵਾਦੀ ਪਾਰਟੀ ਨੂੰ ਉਨੱਤੀ ਤੇ ਇਸੇ ਤਰ੍ਹਾਂ ਵੱਖ-ਵੱਖ ਜਿਹੜੀਆਂ ਪਾਰਟੀਆਂ, ਜੇ ਅਗਰ ਅਸੀਂ ਕੁੱਲ ਗੱਲ ਕਰੀਏ ਤਾਂ ਹੁਣ ਤੱਕ ਚਾਰ ਸੌ ਛਪੰਜਾ ਤੇ ਚਾਰ ਸੌ ਸਤਵੰਜਾ ਦੀ ਇੱਥੇ ਦੇਖਿਆ ਜਾ ਸਕਦਾ ਕੁੱਲ ਆંકੜਾ। ਲੇਕਿਨ ਸਭ ਤੋਂ ਵੱਧ ਜਿਹੜੀਆਂ ਸੀਟਾਂ ਦੇਖੀਆਂ ਜਾ ਰਹੀਆਂ ਨੇ ਉਹ ਦੋ ਸੌ ਦਸ ਸੀਟਾਂ ਭਾਜਪਾ ਦੇ ਪਾਸੇ ਜਾ ਰਹੀਆਂ ਨੇ, ਜਿਹੜੇ ਰੁਝਾਨ ਇਸ ਵੇਲੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਆ ਰਹੇ ਨੇ। ਤੇ ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੁਣ ਬੜਤ ਉਹਨਾਂ ਦੀ ਸੀਟ ਵਾਰਾਣਸੀ ਤੋਂ ਵੇਖੀ ਜਾ ਰਹੀ ਆ। ਹਾਲਾਂਕਿ ਆંਕੜਾ ਥੋੜੇ ਹੀ ਵੋਟਾਂ ਦਾ, ਛੇ ਸੌ ਦੇ ਕਰੀਬ ਵੋਟ ਨੇ ਉਹਦੇ ਵਿੱਚ ਹੀ ਦੇਖਿਆ ਜਾ ਰਿਹਾ। ਇਸ ਵੇਲੇ jagbani ਤੇ ਤੁਹਾਨੂੰ ਬਹੁਤ ਵੱਡੀ ਖਬਰ ਦੱਸਣ ਜਾ ਰਹੇ ਹਾਂ, ਕਿਉਂਕਿ ਇਸ ਵੇਲੇ ਵਾਰਾਣਸੀ ਸੀਟ ਜਿਸ ਤੇ ਪੂਰੇ ਮੁਲਕ ਦੀਆਂ ਨਹੀਂ ਪੂਰੇ ਦੁਨੀਆ ਭਰ ਦੀਆਂ ਨਿਗਾਹਾਂ ਨੇ ਕਿ ਇਸ ਸੀਟ ਤੇ ਕੌਣ ਅੱਗੇ ਤੇ ਕੌਣ ਪਿੱਛੇ ਚੱਲ ਰਿਹਾ। ਹਾਲਾਂਕਿ ਹੁਣ ਤੱਕ ਜਿਹੜੇ ਆંਕੜੇ ਆ ਰਹੇ ਨੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ, ਉਹਦੇ ਵਿੱਚ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਅਜੇ ਉਹ ਅੱਗੇ ਚੱਲ ਰਹੇ ਨੇ ਚਾਰ ਹਜ਼ਾਰ ਤੋਂ ਵੱਧ ਵੋਟਾਂ ਤੇ ਨਾਲ, ਤੇ ਇਸ ਦੇ ਨਾਲ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪ ਇਸ ਸੀਟ ਤੇ ਖੜੇ ਹੋਏ ਨੇ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਥੋਂ ਚੋਣਾਂ ਲੜੀਆਂ ਨੇ। ਤੇ ਹੁਣ ਇਸ ਵਾਰ ਜਿਹੜੇ ਆંਕੜੇ ਨੇ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਅਜੇ ਰਾਏ ਜਿਹੜੇ ਨੇ ਉਹ ਅਠਾਰਾਂ ਹਜ਼ਾਰ ਛੇ ਸੌ ਉਨੱਤੀ ਤੇ ਉਸ ਤੋਂ ਬਾਅਦ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੌਦਾਂ ਹਜ਼ਾਰ ਪੰਜ ਸੌ ਚਾਲੀ ਤੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਹਨ ਉਹ ਦੋ ਹਜ਼ਾਰ ਇੱਕ ਸੌ ਅਠੱਤਰ ਵੋਟਾਂ ਤੇ ਚੱਲ ਰਹੇ ਨੇ। ਤੇ ਇਹ ਸਾਰੀ ਜਿਹੜੀ ਇਹ ਡਾਟਾ ਇਹ ਤੁਸੀਂ ਵੇਖ ਸਕਦੇ ਹੋ, ਲੇਕਿਨ ਇਹ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਕੁਝ ਵਕਤ ਬਾਅਦ, ਕੁਝ ਸਮੇਂ ਬਾਅਦ ਜਿਹੜਾ ਉਹ ਚੇਂਜ ਹੋ ਰਿਹਾ। ਕਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਲਗਾਤਾਰ ਹੀ ਸਵੇਰ ਤੋਂ ਜਦੋਂ ਤੋਂ ਰੁਝਾਨ ਆਣੇ ਸ਼ੁਰੂ ਹੁੰਦੇ ਸੀ ਉੱਥੇ ਅੱਗੇ ਚੱਲਦੇ ਸੀ, ਪਰ ਮੋਟੇ-ਮੋਟੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਪੂਰੇ ਮੁਲਕ ਦੇ ਵਿੱਚ ਇਸ ਵਕਤ ਜਿਹੜੀ ਆ ਉਹ ਭਾਜਪਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ ਆ ਰਹੇ ਰੁਝਾਨਾਂ ਤੇ ਕਾਫੀ ਅੱਗੇ ਚੱਲ ਰਹੀ ਆ। ਪਰ ਦੂਜੇ ਪਾਸੇ ਅਸੀਂ ਇਸ ਸੀਟ ਤੇ ਜਿਹੜੀ ਗੱਲ ਕਰ ਰਹੇ ਹਾਂ ਤੇ ਇਸ ਸੀਟ ਤੇ ਜਿਹੜੇ ਹੁਣ ਤੱਕ ਦੇ ਆંਕੜੇ ਨੇ ਉਹ ਕਾਫੀ ਹੈਰਾਨ ਕਰਨ ਵਾਲੇ ਨੇ। ਤੇ ਦੂਜੇ ਪਾਸੇ ਇਸ ਦੇ ਨਾਲ ਜਿਹੜੀਆਂ ਮੁੱਖ ਤੌਰ ਤੇ ਵੱਡੀਆਂ ਸੀਟਾਂ ਨੇ ਉਹਨਾਂ ਦੀ ਜੇਕਰ ਗੱਲ ਕਰੀਏ ਤੇ ਇੱਥੇ ਉੱਤਰ ਪ੍ਰਦੇਸ਼ ਦੇ ਵਿੱਚ ਹਾਲਾਂਕਿ ਪੰਜਾਬ ਦੀ, ਹਰਿਆਣਾ ਦੀ, ਰਾਜਸਥਾਨ ਦੀ ਜਾਂ ਹੋਰ ਕਈ ਮੁਲਕਾਂ ਦੀ ਜਿੱਥੇ ਗੱਲ ਹੋ ਰਹੀ ਆ, ਉਸ ਦੇ ਨਾਲ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਡੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਦੇਖੀਆਂ ਜਾਂਦੀਆਂ ਨੇ ਤੇ ਇੱਥੇ ਅੱਸੀ ਸੀਟਾਂ ਨੇ ਤੇ ਉਨਤਾਲੀ ਦੇ ਵਿੱਚ ਭਾਜਪਾ ਅੱਗੇ ਚੱਲ ਰਹੀ ਹੈ ਤੇ ਉਨੱਤੀ ਦੇ ਵਿੱਚ ਐਸਪੀ, ਤੇ ਇੱਥੇ ਇੰਦੀ ਜਿਹੜੀ ਆਈਐਨਸੀ ਆ ਉਹਦੀ ਹਾਲਤ ਇੱਥੇ ਵੀ ਪਤਲੀ ਵੇਖੀ ਜਾ ਰਹੀ ਆ। ਹਾਲਾਂਕਿ ਪੂਰੇ ਮੁਲਕ ਦੇ ਵਿੱਚ ਅਲੱਗ-ਅਲੱਗ ਸੀਟਾਂ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦੀ ਗੱਲ ਕਰੀਏ, ਇੱਥੇ ਜਿਹੜੀ ਆ ਆਮ ਆਦਮੀ ਪਾਰਟੀ ਤਿੰਨ ਸੀਟਾਂ ਤੇ, ਤੇ ਹੁਣ ਜਿਹੜੇ ਰੁਝਾਨ ਆ ਰਹੇ ਨੇ ਉਹਦੇ 'ਚ ਕਾਂਗਰਸ ਛੇ ਸੀਟਾਂ ਤੋਂ ਅੱਗੇ ਚੱਲ ਰਹੀ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਦੋ ਸੀਟਾਂ ਤੇ ਆਪ ਦੀ ਬੜਤ ਇਸ ਵੇਲੇ ਬਣਾਈ ਹੋਈ ਆ। ਤੇ ਇਸ ਦੇ ਨਾਲ ਹੀ ਅਗਰ ਮੁੱਖ ਤੌਰ ਤੇ ਇੱਕ ਵਾਰੀ ਮੁੜ ਤੋਂ ਨਜ਼ਰ ਮਾਰਦੇ ਹਾਂ ਉੱਤਰ ਪ੍ਰਦੇਸ਼ ਦੀ ਉਸ ਸੀਟ ਤੇ ਜਿੱਥੇ ਇਸ ਵੇਲੇ ਸਭ ਤੋਂ ਵੱਧ ਜਿਹੜੀ ਚਰਚਾ ਦਾ ਵਿਸ਼ੇ ਬਣੀ ਹੋਈ ਆ, ਉਹ ਵਾਰਾਣਸੀ ਦੀ ਸੀਟ ਆ। ਤੇ ਵਾਰਾਣਸੀ ਦੀ ਸੀਟ ਤੇ ਹੁਣ ਤਾਜ਼ਾ ਕੀ ਅਪਡੇਟ ਆ ਰਿਹਾ, ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੀ ਆ ਉਹ ਬੜਤ ਹਾਸਲ ਕੀਤੀ ਆ, ਪਰ ਇਹ ਜਿਹੜੀ ਬੜਤ ਹੈ ਇਹ ਛੇ ਸੌ ਉੱਨੀ ਵੋਟਾਂ ਦੀ ਆ। ਹੁਣ ਜਿਹੜਾ ਸਮਾਂ ਹੋਇਆ ਉਹ ਸਵਾ ਦਸ ਦੇ ਆਲੇ ਦੁਆਲੇ ਹੋਇਆ ਤੇ ਹੁਣ ਜਿਹੜੇ ਤਿੰਨ ਹਜ਼ਾਰ ਛੱਤੀ ਹਜ਼ਾਰ ਚਾਰ ਸੌ ਚੌਵੀ ਜਿਹੜੇ ਵੋਟ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਤੇ ਇੱਥੇ ਅਜੇ ਰਾਏ ਜਿਹੜੇ ਨੇ ਉਹ ਪੈਂਤੀ ਹਜ਼ਾਰ ਅੱਠ ਸੌ ਪੰਜ ਵੋਟਾਂ ਮਿਲੀਆਂ ਨੇ। ਤੇ ਪੂਰੇ ਮੁਲਕ ਦੇ ਵਿੱਚ ਜਿਹੜੀਆਂ ਸਥਿਤੀਆਂ ਵੇਖੀਆਂ ਜਾ ਰਹੀਆਂ ਨੇ ਉਹ ਕੱਲੇ ਕੱਲੇ ਸਟੇਟ ਦੀ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਉੱਤਰ ਪ੍ਰਦੇਸ਼ ਦੇ ਵਿੱਚ ਤੁਹਾਨੂੰ ਦੱਸਦੀਆਂ। ਇਸ ਦੇ ਨਾਲ ਜਿਹੜੀ ਚੰਡੀਗੜ੍ਹ ਸੀਟ ਹੈ, ਕਿਉਂਕਿ ਉੱਤਰ ਭਾਰਤ ਦੇ ਵਿੱਚ ਇਹਦੀ ਚਰਚਾ ਤੇ ਇੱਥੇ ਜਿਹੜੇ ਮਨੀਸ਼ ਤਿਵਾੜੀ ਉਹ ਅੱਗੇ ਦੱਸੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸੰਜੇ ਸਿੰਘ ਨੇ ਉਹਨਾਂ ਨੂੰ ਅਜੇ ਤੱਕ ਜਿਹੜੀ ਇਹਨਾਂ ਦਾ ਆંકੜਾ ਵੇਖਿਆ ਜਾ ਰਿਹਾ ਮਨੀਸ਼ ਤਿਵਾੜੀ ਤੇ ਸੰਜੇ ਟੰਡਨ ਦੇ ਵਿੱਚ ਉਹ ਸੱਤ ਸੌ ਉਨਤਾਲੀ ਵੋਟਾਂ ਦਾ ਵੇਖਿਆ ਜਾ ਰਿਹਾ। ਤੇ ਇਸ ਦੇ ਨਾਲ ਹੋਰ ਜਿਹੜੀਆਂ ਸੀਟਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਅਜੇ ਕਾਂਡੇ ਕੰਡੇ ਦੀ ਟੱਕਰ ਵੇਖੀ ਜਾ ਰਹੀ ਹੈ। ਹਾਲਾਂਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਮੁਲਕ ਦੇ ਵਿੱਚ ਦੋ ਸੌ ਨੌਂ ਸੀਟਾਂ ਤੇ ਟੋਟਲ ਦੋ ਸੌ ਦਸ ਸੀਟਾਂ, ਕਿਉਂਕਿ ਸੂਰਤ ਦੀ ਨਿਰਦਲੀ ਜਿੱਥੇ ਉਮੀਦਵਾਰਾਂ ਨੇ ਆਪ ਹੀ ਫੈਸਲਾ ਕਰ ਲਿਆ ਸੀ, ਉੱਥੇ ਇੱਕ ਉਮੀਦਵਾਰ ਨੂੰ ਉੱਥੇ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੇ ਖਾਤੇ ਵਿੱਚ ਉਹ ਸੀਟ ਆ ਚੁੱਕੀ ਆ। ਤੇ ਉਸ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਅੱਸੀ ਸੀਟਾਂ ਇੱਥੇ ਮਿਲਦੀਆਂ ਨਜ਼ਰ ਆ ਰਹੀਆਂ ਨੇ, ਸਮਾਜਵਾਦੀ ਪਾਰਟੀ ਨੂੰ ਉਨੱਤੀ, ਤੇ ਇਸੇ ਤਰ੍ਹਾਂ ਵੱਖ-ਵੱਖ ਜਿਹੜੀਆਂ ਪਾਰਟੀਆਂ, ਜੇ ਅਗਰ ਅਸੀਂ ਕੁੱਲ ਗੱਲ ਕਰੀਏ ਤਾਂ ਹੁਣ ਤੱਕ ਚਾਰ ਸੌ ਛਪੰਜਾ ਤੇ ਚਾਰ ਸੌ ਸਤਵੰਜਾ ਦੀ ਇੱਥੇ ਦੇਖਿਆ ਜਾ ਸਕਦਾ ਕੁੱਲ ਆંકੜਾ। ਲੇਕਿਨ ਸਭ ਤੋਂ ਵੱਧ ਜਿਹੜੀਆਂ ਸੀਟਾਂ ਦੇਖੀਆਂ ਜਾ ਰਹੀਆਂ ਨੇ ਉਹ ਦੋ ਸੌ ਦਸ ਸੀਟਾਂ ਭਾਜਪਾ ਦੇ ਪਾਸੇ ਜਾ ਰਹੀਆਂ ਨੇ, ਜਿਹੜੇ ਰੁਝਾਨ ਇਸ ਵੇਲੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਆ ਰਹੇ ਨੇ। ਤੇ ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੁਣ ਬੜਤ ਉਹਨਾਂ ਦੀ ਸੀਟ ਵਾਰਾਣਸੀ ਤੋਂ ਵੇਖੀ ਜਾ ਰਹੀ ਆ। ਹਾਲਾਂਕਿ ਆંਕੜਾ ਥੋੜੇ ਹੀ ਵੋਟਾਂ ਦਾ ਛੇ ਸੌ ਦੇ ਕਰੀਬ ਵੋਟ ਨੇ ਉਹਦੇ ਵਿੱਚ ਹੀ ਦੇਖਿਆ ਜਾ ਰਿਹਾ।
ਇਸ ਵੇਲੇ jagbani ਤੇ ਤੁਹਾਨੂੰ ਬਹੁਤ ਵੱਡੀ ਖਬਰ ਦੱਸਣ ਜਾ ਇਸ ਵੇਲੇ ਵਾਰਾਣਸੀ ਸੀਟ, ਜਿਸ ਤੇ ਪੂਰੇ ਮੁਲਕ ਦੀਆਂ ਨਹੀਂ ਪੂਰੇ ਦੁਨੀਆ ਭਰ ਦੀਆਂ ਨਿਗਾਹਾਂ ਨੇ ਕਿ ਇਸ ਸੀਟ ਤੇ ਕੌਣ ਅੱਗੇ ਤੇ ਕੌਣ ਪਿੱਛੇ ਚੱਲ ਰਿਹਾ। ਹਾਲਾਂਕਿ ਹੁਣ ਤੱਕ ਜਿਹੜੇ ਅੰਕੜੇ ਆ ਰਹੇ ਨੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ, ਉਹਦੇ ਵਿੱਚ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਅਜੇ ਉਹ ਅੱਗੇ ਚੱਲ ਰਹੇ ਨੇ ਚਾਰ ਹਜ਼ਾਰ ਤੋਂ ਵੱਧ ਵੋਟਾਂ ਤੇ ਨਾਲ, ਤੇ ਇਸ ਦੇ ਨਾਲ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪ ਇਸ ਸੀਟ ਤੇ ਖੜੇ ਹੋਏ ਨੇ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਥੋਂ ਚੋਣਾਂ ਲੜੀਆਂ ਨੇ। ਤੇ ਹੁਣ ਇਸ ਵਾਰ ਜਿਹੜੇ ਅੰਕੜੇ ਨੇ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਅਜੇ ਰਾਏ ਜਿਹੜੇ ਨੇ ਉਹ ਅਠਾਰਾਂ ਹਜ਼ਾਰ ਛੇ ਸੌ ਉਨੱਤੀ ਤੇ ਉਸ ਤੋਂ ਬਾਅਦ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੌਦਾਂ ਹਜ਼ਾਰ ਪੰਜ ਸੌ ਚਾਲੀ ਤੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਹਨ ਉਹ ਤੇ ਕੁਝ ਵਕਤ ਬਾਅਦ, ਕੁਝ ਸਮੇਂ ਬਾਅਦ ਜਿਹੜਾ ਉਹ ਚੇਂਜ ਹੋ ਰਿਹਾ। ਕਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਲਗਾਤਾਰ ਹੀ ਸਵੇਰ ਤੋਂ ਜਦੋਂ ਤੋਂ ਰੁਝਾਨ ਆਣੇ ਸ਼ੁਰੂ ਹੁੰਦੇ ਸੀ ਉੱਥੇ ਅੱਗੇ ਚੱਲਦੇ ਸੀ, ਪਰ ਮੋਟੇ-ਮੋਟੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਪੂਰੇ ਮੁਲਕ ਦੇ ਵਿੱਚ ਇਸ ਵਕਤ ਜਿਹੜੀ ਆ ਉਹ ਭਾਜਪਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ ਆ ਰਹੇ ਰੁਝਾਨਾਂ ਤੇ ਕਾਫੀ ਅੱਗੇ ਚੱਲ ਰਹੀ ਆ। ਪਰ ਦੂਜੇ ਪਾਸੇ ਅਸੀਂ ਇਸ ਸੀਟ ਤੇ ਜਿਹੜੀ ਗੱਲ ਕਰ ਰਹੇ ਹਾਂ ਤੇ ਇਸ ਸੀਟ ਦੀ ਜੇਕਰ ਗੱਲ ਕਰੀਏ ਤੇ ਇੱਥੇ ਉੱਤਰ ਪ੍ਰਦੇਸ਼ ਦੇ ਵਿੱਚ ਹਾਲਾਂਕਿ ਪੰਜਾਬ ਦੀ, ਹਰਿਆਣਾ ਦੀ, ਰਾਜਸਥਾਨ ਦੀ ਜਾਂ ਹੋਰ ਕਈ ਮੁਲਕਾਂ ਦੀ ਜਿੱਥੇ ਗੱਲ ਹੋ ਰਹੀ ਆ, ਉਸ ਦੇ ਨਾਲ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਡੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਦੇਖੀਆਂ ਜਾਂਦੀਆਂ ਨੇ ਤੇ ਇੱਥੇ ਅੱਸੀ ਸੀਟਾਂ ਨੇ ਤੇ ਉਨਤਾਲੀ ਦੇ ਵਿੱਚ ਭਾਜਪਾ ਅੱਗੇ ਚੱਲ ਰਹੀ ਹੈ ਤੇ ਉਨੱਤੀ ਦੇ ਵਿੱਚ ਐਸਪੀ, ਤੇ ਇੱਥੇ ਇੰਦੀ ਜਿਹੜੀ ਆਈਐਨਸੀ ਆ ਉਹਦੀ ਹਾਲਤ ਇੱਥੇ ਵੀ ਪਤਲੀ ਵੇਖੀ ਜਾ ਰਹੀ ਆ। ਹਾਲਾਂਕਿ ਨੇ ਉਹਦੇ ਚ ਕਾਂਗਰਸ ਛੇ ਸੀਟਾਂ ਤੋਂ ਅੱਗੇ ਚੱਲ ਰਹੀ ਹੈ। ਹਾਲਾਂਕਿ ਤੇ ਇੱਕ ਵਾਰੀ ਮੁੜ ਤੋਂ ਨਜ਼ਰ ਮਾਰਦੇ ਹਾਂ ਉੱਤਰ ਪ੍ਰਦੇਸ਼ ਦੀ ਉਸ ਸੀਟ ਤੇ ਜਿੱਥੇ ਇਸ ਵੇਲੇ ਸਭ ਤੋਂ ਵੱਧ ਜਿਹੜੀ ਚਰਚਾ ਦਾ ਵਿਸ਼ੇ ਬਣੀ ਹੋਈ ਆ ਉਹ ਵਾਰਾਣਸੀ ਦੀ ਸੀਟ ਆ, ਤੇ ਵਾਰਾਣਸੀ ਦੀ ਸੀਟ ਤੇ ਹੁਣ ਤਾਜ਼ਾ ਕੀ ਅਪਡੇਟ ਆ ਰਿਹਾ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੀ ਆ ਉਹ ਬੜ੍ਹਤ ਹਾਸਲ ਕੀਤੀ ਆ, ਪਰ ਇਹ ਜਿਹੜੀ ਬੜ੍ਹਤ ਹੈ ਇਹ ਛੇ ਸੌ ਉੱਨੀ ਵੋਟਾਂ ਦੀ ਆ। ਹੁਣ ਜਿਹੜਾ ਸਮਾਂ ਹੋਇਆ ਉਹ ਸਵਾ ਦਸ ਦੇ ਆਲੇ ਦੁਆਲੇ ਹੋਇਆ ਤੇ ਹੁਣ ਜਿਹੜੇ ਤਿੰਨ ਹਜ਼ਾਰ ਛੱਤੀ ਹਜ਼ਾਰ ਚਾਰ ਸੌ ਚੌਵੀ ਜਿਹੜੇ ਵੋਟ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਤੇ ਇੱਥੇ ਅਜੇ ਰਾਏ ਜਿਹੜੇ ਨੇ ਉਹ ਪੈਂਤੀ ਹਜ਼ਾਰ ਅੱਠ ਸੌ ਪੰਜ ਵੋਟਾਂ ਮਿਲੀਆਂ ਨੇ। ਤੇ ਪੂਰੇ ਮੁਲਕ ਦੇ ਵਿੱਚ ਜਿਹੜੀਆਂ ਸਥਿਤੀਆਂ ਵੇਖੀਆਂ ਜਾ ਰਹੀਆਂ ਨੇ ਉਹ ਕੱਲੇ ਕੱਲੇ ਸਟੇਟ ਦੀ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਉੱਤਰ ਪ੍ਰਦੇਸ਼ ਦੇ ਵਿੱਚ ਤੁਹਾਨੂੰ ਦੱਸਦੀਆਂ ਇਸ ਦੇ ਨਾਲ ਜਿਹੜੀ ਚੰਡੀਗੜ੍ਹ ਸੀਟ ਹੈ, ਕਿਉਂਕਿ ਉੱਤਰ ਭਾਰਤ ਦੇ ਵਿੱਚ ਇਹਦੀ ਚਰਚਾ ਤੇ ਇੱਥੇ ਜਿਹੜੇ ਮਨੀਸ਼ ਤਿਵਾੜੀ ਉਹ ਅੱਗੇ ਦੱਸੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸੰਜੇ ਸਿੰਘ ਨੇ ਉਹਨਾਂ ਨੂੰ ਅਜੇ ਤੱਕ ਜਿਹੜੀ ਇਹਨਾਂ ਦਾ ਆંકੜਾ ਵੇਖਿਆ ਜਾ ਰਿਹਾ ਮਨੀਸ਼ ਤਿਵਾੜੀ ਤੇ ਸੰਜੇ ਟੰਡਨ ਦੇ ਵਿੱਚ ਉਹ ਸੱਤ ਸੌ ਉਨਤਾਲੀ ਵੋਟਾਂ ਦਾ ਵੇਖਿਆ ਜਾ ਰਿਹਾ। ਤੇ ਇਸ ਦੇ ਨਾਲ ਹੋਰ ਜਿਹੜੀਆਂ ਸੀਟਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਅਜੇ ਕਾਂਡੇ ਕੰਡੇ ਦੀ ਟੱਕਰ ਵੇਖੀ ਜਾ ਰਹੀ ਹੈ। ਹਾਲਾਂਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਮੁਲਕ ਦੇ ਵਿੱਚ ਦੋ ਸੌ ਨੌਂ ਸੀਟਾਂ ਤੇ ਟੋਟਲ ਦੋ ਦਸ ਸੀਟਾਂ, ਕਿਉਂਕਿ ਸੂਰਤ ਦੀ ਨਿਰਦਲੀ ਜਿੱਥੇ ਉਮੀਦਵਾਰਾਂ ਨੇ ਆਪ ਹੀ ਫੈਸਲਾ ਕਰ ਲਿਆ ਸੀ, ਉੱਥੇ ਇੱਕ ਉਮੀਦਵਾਰ ਨੂੰ ਉੱਥੇ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੇ ਖਾਤੇ ਵਿੱਚ ਉਹ ਸੀਟ ਆ ਚੁੱਕੀ ਆ ਤੇ ਉਸ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਅੱਸੀ ਸੀਟਾਂ ਇੱਥੇ ਮਿਲਦੀਆਂ ਨਜ਼ਰ ਆ ਰਹੀਆਂ ਨੇ, ਸਮਾਜਵਾਦੀ ਪਾਰਟੀ ਨੂੰ ਉਨੱਤੀ ਤੇ ਇਸੇ ਤਰ੍ਹਾਂ ਵੱਖ-ਵੱਖ ਜਿਹੜੀਆਂ ਪਾਰਟੀਆਂ, ਜੇ ਅਗਰ ਅਸੀਂ ਕੁੱਲ ਗੱਲ ਕਰੀਏ ਤਾਂ ਹੁਣ ਤੱਕ ਚਾਰ ਸੌ ਛਪੰਜਾ ਤੇ ਚਾਰ ਸੌ ਸਤਵੰਜਾ ਦੀ ਇੱਥੇ ਦੇਖਿਆ ਜਾ ਸਕਦਾ ਕੁੱਲ ਅੰਕੜਾ, ਲੇਕਿਨ ਸਭ ਤੋਂ ਵੱਧ ਜਿਹੜੀਆਂ ਸੀਟਾਂ ਦੇਖੀਆਂ ਜਾ ਰਹੀਆਂ ਨੇ ਉਹ ਦੋ ਸੌ ਦਸ ਸੀਟਾਂ ਭਾਜਪਾ ਦੇ ਪਾਸੇ ਜਾ ਰਹੀਆਂ ਨੇ, ਜਿਹੜੇ ਰੁਝਾਨ ਇਸ ਵੇਲੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਆ ਰਹੇ ਨੇ। ਤੇ ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੁਣ ਬੜਤ ਉਹਨਾਂ ਦੀ ਸੀਟ ਵਾਰਾਣਸੀ ਤੋਂ ਵੇਖੀ ਜਾ ਰਹੀ ਆ, ਹਾਲਾਂਕਿ ਅੰਕੜਾ ਥੋੜੇ ਹੀ ਵੋਟਾਂ ਦਾ ਛੇ ਸੌ ਦੇ ਕਰੀਬ ਵੋਟ ਨੇ ਉਹਦੇ ਵਿੱਚ ਹੀ ਦੇਖਿਆ ਜਾ ਰਿਹਾ। ਇਸ ਵੇਲੇ jagbani ਤੇ ਤੁਹਾਨੂੰ ਬਹੁਤ ਵੱਡੀ ਖਬਰ ਦੱਸਣ ਜਾ ਰਹੇ ਹਾਂ, ਕਿਉਂਕਿ ਇਸ ਵੇਲੇ ਵਾਰਾਣਸੀ ਸੀਟ ਜਿਸ ਤੇ ਪੂਰੇ ਮੁਲਕ ਦੀਆਂ ਨਹੀਂ ਪੂਰੇ ਦੁਨੀਆ ਭਰ ਦੀਆਂ ਨਿਗਾਹਾਂ ਨੇ ਕਿ ਇਸ ਸੀਟ ਤੇ ਕੌਣ ਅੱਗੇ ਤੇ ਕੌਣ ਪਿੱਛੇ ਚੱਲ ਰਿਹਾ। ਹਾਲਾਂਕਿ ਹੁਣ ਤੱਕ ਜਿਹੜੇ ਅੰਕੜੇ ਆ ਰਹੇ ਨੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ, ਉਹਦੇ ਵਿੱਚ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਅਜੇ ਉਹ ਅੱਗੇ ਚੱਲ ਰਹੇ ਨੇ ਚਾਰ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ। ਤੇ ਇਸ ਦੇ ਨਾਲ ਅੰਕੜੇ ਨੇ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਅਜੇ ਰਾਏ ਜਿਹੜੇ ਨੇ ਉਹ ਅਠਾਰਾਂ ਹਜ਼ਾਰ ਛੇ ਸੌ ਉਨੱਤੀ ਤੇ ਉਸ ਤੋਂ ਬਾਅਦ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੌਦਾਂ ਹਜ਼ਾਰ ਪੰਜ ਸੌ ਚਾਲੀ ਤੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਹਨ ਉਹ ਦੋ ਹਜ਼ਾਰ ਇੱਕ ਸੌ ਅਠੱਤਰ ਵੋਟਾਂ ਤੇ ਚੱਲ ਰਹੇ ਨੇ। ਤੇ ਇਹ ਸਾਰੀ ਜਿਹੜੀ ਇਹ ਡਾਟਾ ਇਹ ਤੁਸੀਂ ਵੇਖ ਸਕਦੇ ਹੋ, ਲੇਕਿਨ ਇਹ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਕੁਝ ਵਕਤ ਬਾਅਦ, ਕੁਝ ਸਮੇਂ ਬਾਅਦ ਜਿਹੜਾ ਉਹ ਚੇਂਜ ਹੋ ਰਿਹਾ। ਕਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਲਗਾਤਾਰ ਹੀ ਸਵੇਰ ਤੋਂ ਜਦੋਂ ਤੋਂ ਰੁਝਾਨ ਆਣੇ ਸ਼ੁਰੂ ਹੁੰਦੇ ਸੀ ਉੱਥੇ ਅੱਗੇ ਚੱਲਦੇ ਸੀ, ਪਰ ਮੋਟੇ-ਮੋਟੇ ਤੌਰ ਤੇ ਅਸੀਂ ਇੱਥੇ ਅੱਸੀ ਸੀਟਾਂ ਨੇ ਤੇ ਉਨਤਾਲੀ ਦੇ ਵਿੱਚ ਭਾਜਪਾ ਅੱਗੇ ਚੱਲ ਰਹੀ ਹੈ। ਪੂਰੇ ਮੁਲਕ ਦੇ ਵਿੱਚ ਅਲੱਗ-ਅਲੱਗ ਸੀਟਾਂ ਦੀ ਜੇਕਰ ਇੱਕ ਵਾਰੀ ਮੁੜ ਤੋਂ ਨਜ਼ਰ ਮਾਰਦੇ ਹਾਂ ਉੱਤਰ ਪ੍ਰਦੇਸ਼ ਦੀ ਉਹ ਸੀਟ ਤੇ ਜਿੱਥੇ ਇਸ ਵੇਲੇ ਸਭ ਤੋਂ ਵੱਧ ਜਿਹੜੀ ਚਰਚਾ ਦਾ ਵਿਸ਼ੇ ਬਣੀ ਹੋਈ ਆ ਉਹ ਵਾਰਾਣਸੀ ਦੀ ਸੀਟ ਆ। ਤੇ ਵਾਰਾਣਸੀ ਦੀ ਸੀਟ ਤੇ ਹੁਣ ਤਾਜ਼ਾ ਕੀ ਅਪਡੇਟ ਆ ਰਿਹਾ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੀ ਆ ਉਹ ਬੜ੍ਹਤ ਹਾਸਲ ਕੀਤੀ ਆ, ਪਰ ਇਹ ਜਿਹੜੀ ਬੜ੍ਹਤ ਹੈ ਇਹ ਛੇ ਸੌ ਉੱਨੀ ਵੋਟਾਂ ਦੀ ਆ। ਹੁਣ ਜਿਹੜਾ ਸਮਾਂ ਹੋਇਆ ਉਹ ਸਵਾ ਦਸ ਦੇ ਆਲੇ ਦੁਆਲੇ ਹੋਇਆ ਤੇ ਹੁਣ ਜਿਹੜੇ ਤਿੰਨ ਹਜ਼ਾਰ ਛੱਤੀ ਹਜ਼ਾਰ ਚਾਰ ਸੌ ਚੌਵੀ ਜਿਹੜੇ ਵੋਟ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਤੇ ਇੱਥੇ ਅਜੇ ਰਾਏ ਜਿਹੜੇ ਨੇ ਉਹ ਪੈਂਤੀ ਹਜ਼ਾਰ ਅੱਠ ਸੌ ਪੰਜ ਵੋਟਾਂ ਮਿਲੀਆਂ ਨੇ। ਤੇ ਪੂਰੇ ਮੁਲਕ ਦੇ ਵਿੱਚ ਜਿਹੜੀਆਂ ਸਥਿਤੀਆਂ ਵੇਖੀਆਂ ਜਾ ਰਹੀਆਂ ਨੇ ਉਹ ਕੱਲੇ ਕੱਲੇ ਸਟੇਟ ਦੀ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਉੱਤਰ ਪ੍ਰਦੇਸ਼ ਦੇ ਵਿੱਚ ਤੁਹਾਨੂੰ ਦੱਸਦੀਆਂ।
ਇਸ ਦੇ ਨਾਲ ਜਿਹੜੀ ਚੰਡੀਗੜ੍ਹ ਸੀਟ ਹੈ, ਕਿਉਂਕਿ ਉੱਤਰ ਭਾਰਤ ਦੇ ਵਿੱਚ ਇਹਦੀ ਚਰਚਾ, ਜਿੱਥੇ ਉਮੀਦਵਾਰਾਂ ਨੇ ਆਪ ਹੀ ਫੈਸਲਾ ਕਰ ਲਿਆ ਸੀ, ਉੱਥੇ ਇੱਕ ਕਰੀਏ ਤਾਂ ਹੁਣ ਤੱਕ ਚਾਰ ਸੌ ਛਪੰਜਾ ਤੇ ਚਾਰ ਸੌ ਸਤਵੰਜਾ ਦੀ ਇੱਥੇ ਦੇਖਿਆ ਜਾ ਸਕਦਾ ਕੁੱਲ ਆਂਕੜਾ, ਲੇਕਿਨ ਸਭ ਤੋਂ ਵੱਧ ਜਿਹੜੀਆਂ ਸੀਟਾਂ ਦੇਖੀਆਂ ਜਾ ਰਹੀਆਂ ਨੇ ਉਹ ਦੋ ਸੌ ਦਸ ਸੀਟਾਂ ਭਾਜਪਾ ਦੇ ਪਾਸੇ ਜਾ ਰਹੀਆਂ ਨੇ। ਜਿਹੜੇ ਰੁਝਾਨ ਮੋਦੀ ਚੌਦਾਂ ਹਜ਼ਾਰ ਪੰਜ ਸੌ ਚਾਲੀ ਤੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਹਨ ਉਹ ਦੋ ਹਜ਼ਾਰ ਇੱਕ ਸੌ ਅਠੱਤਰ ਵੋਟਾਂ ਤੇ ਚੱਲ ਰਹੇ ਨੇ। ਤੇ ਇਹ ਸਾਰੀ ਜਿਹੜੀ ਇਹ ਡਾਟਾ ਇਹ ਤੁਸੀਂ ਵੇਖ ਸਕਦੇ ਹੋ, ਲੇਕਿਨ ਇਹ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਕੁਝ ਵਕਤ ਬਾਅਦ, ਕੁਝ ਸਮੇਂ ਬਾਅਦ ਜਿਹੜਾ ਉਹ ਚੇਂਜ ਹੋ ਰਿਹਾ। ਕਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਲਗਾਤਾਰ ਹੀ ਸਵੇਰ ਤੋਂ ਜਦੋਂ ਤੋਂ ਰੁਝਾਨ ਆਣੇ ਸ਼ੁਰੂ ਹੁੰਦੇ ਸੀ ਉੱਥੇ ਅੱਗੇ ਚੱਲਦੇ ਸੀ, ਪਰ ਮੋਟੇ-ਮੋਟੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਪੂਰੇ ਮੁਲਕ ਦੇ ਵਿੱਚ ਇਸ ਵਕਤ ਜਿਹੜੀ ਆ ਉਹ ਭਾਜਪਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ ਆ ਰਹੇ ਰੁਝਾਨਾਂ ਤੇ ਕਾਫੀ ਅੱਗੇ ਚੱਲ ਰਹੀ ਆ। ਪਰ ਦੂਜੇ ਪਾਸੇ ਅਸੀਂ ਇਸ ਸੀਟ ਤੇ ਜਿਹੜੀ ਗੱਲ ਕਰ ਰਹੇ ਹਾਂ ਤੇ ਇਸ ਸੀਟ ਤੇ ਜਿਹੜੇ ਹੁਣ ਤੱਕ ਦੇ ਆਂਕੜੇ ਨੇ ਉਹ ਕਾਫੀ ਹੈਰਾਨ ਕਰਨ ਵਾਲੇ ਨੇ। ਤੇ ਦੂਜੇ ਪਾਸੇ ਇਸ ਦੇ ਨਾਲ ਜਿਹੜੀਆਂ ਮੁੱਖ ਤੌਰ ਤੇ ਵੱਡੀਆਂ ਸੀਟਾਂ ਨੇ ਉਹਨਾਂ ਦੀ ਜੇਕਰ ਗੱਲ ਕਰੀਏ ਤੇ ਇੱਥੇ ਉੱਤਰ ਪ੍ਰਦੇਸ਼ ਦੇ ਵਿੱਚ, ਹਾਲਾਂਕਿ ਪੰਜਾਬ ਦੀ, ਹਰਿਆਣਾ ਦੀ, ਰਾਜਸਥਾਨ ਦੀ ਜਾਂ ਹੋਰ ਕਈ ਮੁਲਕਾਂ ਦੀ ਜਿੱਥੇ ਗੱਲ ਹੋ ਰਹੀ ਆ, ਉਸ ਦੇ ਨਾਲ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਡੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਦੇਖੀਆਂ ਜਾਂਦੀਆਂ ਨੇ ਤੇ ਇੱਥੇ ਅੱਸੀ ਸੀਟਾਂ ਨੇ ਤੇ ਉਨਤਾਲੀ ਦੇ ਵਿੱਚ ਭਾਜਪਾ ਅੱਗੇ ਚੱਲ ਰਹੀ ਹੈ ਤੇ ਉਨੱਤੀ ਦੇ ਵਿੱਚ ਐਸਪੀ, ਤੇ ਇੱਥੇ ਇੰਦੀ ਜਿਹੜੀ ਆਈਐਨਸੀ ਆ ਉਹਦੀ ਹਾਲਤ ਇੱਥੇ ਵੀ ਪਤਲੀ ਵੇਖੀ ਜਾ ਰਹੀ ਆ। ਹਾਲਾਂਕਿ ਪੂਰੇ ਮੁਲਕ ਦੇ ਵਿੱਚ ਅਲੱਗ-ਅਲੱਗ ਸੀਟਾਂ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦੀ ਗੱਲ ਕਰੀਏ, ਇੱਥੇ ਜਿਹੜੀ ਆ ਆਮ ਆਦਮੀ ਪਾਰਟੀ ਤਿੰਨ ਸੀਟਾਂ ਤੇ, ਤੇ ਹੁਣ ਜਿਹੜੇ ਰੁਝਾਨ ਆ ਰਹੇ ਨੇ ਉਹਦੇ 'ਚ ਕਾਂਗਰਸ ਛੇ ਸੀਟਾਂ ਤੋਂ ਅੱਗੇ ਚੱਲ ਰਹੀ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਦੋ ਸੀਟਾਂ ਤੇ ਆਪ ਦੀ ਬੜਤ ਇਸ ਵੇਲੇ ਬਣਾਈ ਹੋਈ ਆ। ਤੇ ਇਸ ਦੇ ਨਾਲ ਹੀ ਅਗਰ ਮੁੱਖ ਤੌਰ ਤੇ ਇੱਕ ਵਾਰੀ ਮੁੜ ਤੋਂ ਨਜ਼ਰ ਮਾਰਦੇ ਹਾਂ ਉੱਤਰ ਪ੍ਰਦੇਸ਼ ਦੀ ਉਸ ਸੀਟ ਤੇ ਜਿੱਥੇ ਇਸ ਵੇਲੇ ਸਭ ਤੋਂ ਵੱਧ ਜਿਹੜੀ ਚਰਚਾ ਦਾ ਵਿਸ਼ੇ ਬਣੀ ਹੋਈ ਆ, ਉਹ ਵਾਰਾਣਸੀ ਦੀ ਸੀਟ ਆ। ਤੇ ਵਾਰਾਣਸੀ ਦੀ ਸੀਟ ਤੇ ਹੁਣ ਤਾਜ਼ਾ ਕੀ ਅਪਡੇਟ ਆ ਰਿਹਾ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੀ ਆ ਉਹ ਬੜਤ ਹਾਸਲ ਕੀਤੀ ਆ, ਪਰ ਇਹ ਜਿਹੜੀ ਬੜਤ ਹੈ ਇਹ ਛੇ ਸੌ ਉੱਨੀ ਵੋਟਾਂ ਦੀ ਆ। ਹੁਣ ਜਿਹੜਾ ਸਮਾਂ ਹੋਇਆ ਉਹ ਸਵਾ ਦਸ ਦੇ ਆਲੇ ਦੁਆਲੇ ਹੋਇਆ ਤੇ ਹੁਣ ਜਿਹੜੇ ਤਿੰਨ ਹਜ਼ਾਰ ਛੱਤੀ ਹਜ਼ਾਰ ਚਾਰ ਸੌ ਚੌਵੀ ਜਿਹੜੇ ਵੋਟ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਤੇ ਇੱਥੇ ਅਜੇ ਰਾਏ ਜਿਹੜੇ ਨੇ ਉਹ ਪੈਂਤੀ ਹਜ਼ਾਰ ਅੱਠ ਸੌ ਪੰਜ ਵੋਟਾਂ ਮਿਲੀਆਂ ਨੇ। ਤੇ ਪੂਰੇ ਮੁਲਕ ਦੇ ਵਿੱਚ ਜਿਹੜੀਆਂ ਸਥਿਤੀਆਂ ਵੇਖੀਆਂ ਜਾ ਰਹੀਆਂ ਨੇ ਉਹ ਕੱਲੇ ਕੱਲੇ ਸਟੇਟ ਦੀ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਉੱਤਰ ਪ੍ਰਦੇਸ਼ ਦੇ ਵਿੱਚ ਤੁਹਾਨੂੰ ਦੱਸਦੀਆਂ। ਇਸ ਦੇ ਨਾਲ ਜਿਹੜੀ ਚੰਡੀਗੜ੍ਹ ਸੀਟ ਹੈ, ਕਿਉਂਕਿ ਉੱਤਰ ਭਾਰਤ ਦੇ ਵਿੱਚ ਇਹਦੀ ਚਰਚਾ ਤੇ ਇੱਥੇ ਜਿਹੜੇ ਮਨੀਸ਼ ਤਿਵਾੜੀ ਉਹ ਅੱਗੇ ਦੱਸੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸੰਜੇ ਸਿੰਘ ਨੇ, ਉਹਨਾਂ ਨੂੰ ਅਜੇ ਤੱਕ ਜਿਹੜੀ ਇਹਨਾਂ ਦਾ ਆંકੜਾ ਵੇਖਿਆ ਜਾ ਰਿਹਾ ਮਨੀਸ਼ ਤਿਵਾਰੀ ਤੇ ਸੰਜੇ ਟੰਡਨ ਦੇ ਵਿੱਚ, ਉਹ ਸੱਤ ਸੌ ਉਨਤਾਲੀ ਵੋਟਾਂ ਦਾ ਵੇਖਿਆ ਜਾ ਰਿਹਾ। ਤੇ ਇਸ ਦੇ ਨਾਲ ਹੋਰ ਜਿਹੜੀਆਂ ਸੀਟਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਅਜੇ ਕਾਂਡੇ ਕੰਡੇ ਦੀ ਟੱਕਰ ਵੇਖੀ ਜਾ ਰਹੀ ਹੈ। ਹਾਲਾਂਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਮੁਲਕ ਦੇ ਵਿੱਚ ਦੋ ਸੌ ਨੌਂ ਸੀਟਾਂ ਤੇ ਟੋਟਲ ਦੋ ਸੌ ਦਸ ਸੀਟਾਂ, ਕਿਉਂਕਿ ਸੂਰਤ ਦੀ ਨਿਰਦਲੀ ਜਿੱਥੇ ਉਮੀਦਵਾਰਾਂ ਨੇ ਆਪ ਹੀ ਫੈਸਲਾ ਕਰ ਲਿਆ ਸੀ, ਉੱਥੇ ਇੱਕ ਉਮੀਦਵਾਰ ਨੂੰ ਉੱਥੇ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੇ ਖਾਤੇ ਵਿੱਚ ਉਹ ਸੀਟ ਆ ਚੁੱਕੀ ਆ। ਤੇ ਉਸ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਅੱਸੀ ਸੀਟਾਂ ਇੱਥੇ ਮਿਲਦੀਆਂ ਨਜ਼ਰ ਆ ਰਹੀਆਂ ਨੇ, ਸਮਾਜਵਾਦੀ ਪਾਰਟੀ ਨੂੰ ਉਨੱਤੀ, ਤੇ ਇਸੇ ਤਰ੍ਹਾਂ ਵੱਖ-ਵੱਖ ਜਿਹੜੀਆਂ ਪਾਰਟੀਆਂ, ਜੇ ਅਗਰ ਅਸੀਂ ਕੁੱਲ ਗੱਲ ਕਰੀਏ ਤਾਂ ਹੁਣ ਤੱਕ ਚਾਰ ਸੌ ਛਪੰਜਾ ਤੇ ਚਾਰ ਸੌ ਸਤਵੰਜਾ ਦੀ ਇੱਥੇ ਦੇਖਿਆ ਜਾ ਸਕਦਾ ਕੁੱਲ ਆંકੜਾ। ਲੇਕਿਨ ਸਭ ਤੋਂ ਵੱਧ ਜਿਹੜੀਆਂ ਸੀਟਾਂ ਦੇਖੀਆਂ ਜਾ ਰਹੀਆਂ ਨੇ, ਉਹ ਦੋ ਸੌ ਦਸ ਸੀਟਾਂ ਭਾਜਪਾ ਦੇ ਪਾਸੇ ਜਾ ਰਹੀਆਂ ਨੇ, ਜਿਹੜੇ ਰੁਝਾਨ ਇਸ ਵੇਲੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਆ ਰਹੇ ਨੇ। ਤੇ ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੁਣ ਬੜਤ ਉਹਨਾਂ ਦੀ ਸੀਟ ਵਾਰਾਣਸੀ ਤੋਂ ਵੇਖੀ ਜਾ ਰਹੀ ਆ। ਹਾਲਾਂਕਿ ਆંਕੜਾ ਥੋੜੇ ਹੀ ਵੋਟਾਂ ਦਾ, ਛੇ ਸੌ ਦੇ ਕਰੀਬ ਵੋਟ ਨੇ, ਉਹਦੇ ਵਿੱਚ ਹੀ ਦੇਖਿਆ ਜਾ ਰਿਹਾ। ਇਸ ਵੇਲੇ jagbani ਤੇ ਤੁਹਾਨੂੰ ਬਹੁਤ ਵੱਡੀ ਖਬਰ ਦੱਸਣ ਜਾ ਰਹੇ ਹਾਂ, ਕਿਉਂਕਿ ਇਸ ਵੇਲੇ ਵਾਰਾਣਸੀ ਸੀਟ ਜਿਸ ਤੇ ਪੂਰੇ ਮੁਲਕ ਦੀਆਂ ਨਹੀਂ ਪੂਰੇ ਦੁਨੀਆ ਭਰ ਦੀਆਂ ਨਿਗਾਹਾਂ ਨੇ ਕਿ ਇਸ ਸੀਟ ਤੇ ਕੌਣ ਅੱਗੇ ਤੇ ਕੌਣ ਪਿੱਛੇ ਚੱਲ ਰਿਹਾ। ਹਾਲਾਂਕਿ ਹੁਣ ਤੱਕ ਜਿਹੜੇ ਆંਕੜੇ ਆ ਰਹੇ ਨੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਿਕ, ਉਹਦੇ ਵਿੱਚ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਅਜੇ ਉਹ ਅੱਗੇ ਚੱਲ ਰਹੇ ਨੇ ਚਾਰ ਹਜ਼ਾਰ ਤੋਂ ਵੱਧ ਵੋਟਾਂ ਤੇ ਨਾਲ। ਤੇ ਇਸ ਦੇ ਨਾਲ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪ ਇਸ ਸੀਟ ਤੇ ਖੜੇ ਹੋਏ ਨੇ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਥੋਂ ਚੋਣਾਂ ਲੜੀਆਂ ਨੇ ਤੇ ਹੁਣ